ਹਲਕਾ ਪੂਰਬੀ ਦੇ ਵਿੱਚ ਦਿੱਗਜ ਨੇਤਾ ਸੰਜੇ ਤਲਵਾੜ ਨੂੰ ਹਰਾਉਣ ਤੋਂ ਬਾਅਦ, ਕਿਉਂਕਿ ਸੰਜੇ ਤਲਵਾੜ ਨੇ ਵਾਅਦੇ ਕੀਤੇ ਸੀ ਕਿ ਮੈਂ ਚਾਰ ਹਜ਼ਾਰ ਕਰੋੜ ਦਾ ਵਿਕਾਸ ਕੀਤਾ, ਉਹਨਾਂ ਨੂੰ ਹਰਾਉਣ ਤੋਂ ਬਾਅਦ ਦਲਜੀਤ ਸਿੰਘ ਭੋਲਾ ਗਰੇਵਾਲ ਕੁਝ ਦੇਰ ਚ ਬਾਹਰ ਆ ਰਹੇ ਨੇ, ਪਰ ਸਮਰਥਕਾਂ ਨਾਲ ਗੱਲਬਾਤ ਕਰ ਲੈਂਦੇ। ਕੀ ਕਹਿਣਾ ਚਾਹੋਗੇ, ਕਿਉਂਕਿ ਚਾਰ ਹਜ਼ਾਰ ਕਰੋੜ ਦੀ ਕਾਪੀ ਛਪੀ ਸੀ ਇੱਕ ਕਿਤਾਬ, ਕਹਿੰਦੇ ਚਾਰ ਹਜ਼ਾਰ ਕਰੋੜ ਦਾ ਵਿਕਾਸ ਕੀਤਾ ਹੈ।
ਦੇਖੋ ਜੀ, ਉਹਦਾ ਖੁਲਾਸਾ ਤਾਂ ਪਹਿਲਾਂ ਹੀ ਹੋ ਗਿਆ ਸੀਗਾ ਚਾਰ ਹਜ਼ਾਰ ਕਰੋੜ ਦਾ। ਜਿਹੜੀ ਕਿਤਾਬ ਛਾਪੀ ਸੀ ਉਹੀ ਇੱਕ ਇਹਨਾਂ ਦੀ ਹਾਰ ਦਾ ਕਾਰਨ ਸੀਗਾ। ਜਿਹੜਾ ਚੇਤਨ ਵੇਜਾ ਜੀ, ਹੋਰ ਜਿਹੜੇ ਵੀ ਜਤਿੰਦਰ ਗੋਰਿਆਂ ਜੀ, ਉਹਨਾਂ ਨੇ ਇਹ ਵੀਡੀਓ ਪਾ ਪਾ ਕੇ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਦੱਸਿਆ ਕਿ ਇਹ ਕਿਤਾਬ ਹੈ ਜਿਹੜੀ, ਇਹ ਕੋਈ ਇਹਦੇ 'ਚ ਕੋਈ ਵੀ ਇਹਨਾਂ ਨੇ ਕੋਈ ਵੀ ਉਹ ਨਹੀਂ ਕੀਤਾ। ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਸਾਰੇ ਹੀ ਇਹਨਾਂ ਨੇ ਜਗ੍ਹਾ ਜਗ੍ਹਾ ਖਰੀਦ ਕੇ ਕੋਈ ਉਹਦਾ ਮੁੱਲ ਦਿਖਾਇਆ ਗਿਆ, ਹੋਰ ਕੁਝ ਵੀ ਨਹੀਂ ਕੀਤਾ। ਜਿਹੜਾ ਚਾਰ ਹਜ਼ਾਰ ਕਰੋੜ ਸੀ ਉਹ ਕਿਤਾਬ ਨੇ ਇਹਨਾਂ ਨੂੰ ਥੱਲੇ ਲੈ ਲਿਆ। ਬਾਕੀ ਗੱਲ ਆਮ ਆਦਮੀ ਪਾਰਟੀ ਦੀ, ਇੱਕ ਇੱਦਾਂ ਦੀ ਸਰਕਾਰ ਹੁਣ ਪੰਜਾਬ ਦੇ ਵਿੱਚ ਆਈ ਆ ਜਿਹਨੇ ਕਿ ਸਾਰੇ ਕਾਂਗਰਸੀਆਂ ਦਾ, ਅਕਾਲੀ ਦਲ ਦਾ ਸੁਫੜਾ ਹੀ ਸਾਫ਼ ਕਰਤਾ, ਝਾੜੂ ਹੀ ਮਾਜਤਾ। ਅਤੇ ਹੁਣ ਸਾਨੂੰ ਇਹ ਸਰਕਾਰ 'ਤੇ ਉਮੀਦ ਹੈ ਕਿ ਇਹ ਸਰਕਾਰ ਹੈ ਜਿਹੜੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੀ ਐਮ ਚਿਹਰੇ ਸਾਡੇ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਇਹ ਦਿੱਲੀ ਮਾਡਲ ਲਿਆ ਕੇ ਇੱਥੇ ਸਕੂਲਾਂ, ਹੈਲਥ ਸਿਸਟਮ ਅਤੇ ਹੋਰ ਜਿੰਨੇ ਵੀ ਤਰ੍ਹਾਂ ਦੇ ਸਰਕਾਰੀ ਅਹੁਦੇ ਆ, ਐਂਟੀ ਕਰਪਸ਼ਨ, ਕਰਪਸ਼ਨ ਨੂੰ ਵੀ ਖਤਮ ਕਰੂਗੀ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਆਮ ਆਦਮੀ ਪਾਰਟੀ ਇੱਕ ਵੱਡੇ ਪੱਧਰ 'ਤੇ ਜਿੱਤੀ ਆ।
ਜਿਹੜੇ ਸੰਜੇ ਤਲਵਾੜ ਸੀ ਉਹ ਦਾਅਵੇ ਕਰਦੇ ਸੀਗੇ ਕਿ ਮੈਂ ਭੋਲੇ ਨੂੰ ਭੋਲੇ ਦਾ ਹੀ ਵਾਰਡ ਹਰਾ ਦੂੰਗਾ, ਪਰ ਕਿਤੇ ਨਾ ਕਿਤੇ ਹੁਣ ਉਹ ਵੀ ਇੱਦਾਂ ਸਾਰੇ ਦੇ ਸਾਰੇ ਵਾਰਡ ਆਪ ਹਾਰੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇੱਦਾਂ ਆ ਕਿ ਦੇਖੋ, ਕਹਿਣ ਨੂੰ ਤਾਂ ਹੁਣ ਉੱਥੇ ਛੋਟੇ ਮੋਟੇ ਵੀ ਖੜੇ ਹੋਏ ਸੀਗੇ, ਉਹ ਕਹਿੰਦੇ ਸੀ ਅਸੀਂ ਵੀ ਜਿੱਤ ਰਹੇ ਹਾਂ, ਪਰ ਇੱਕ ਆਮ ਆਦਮੀ ਨੇ ਇੱਕ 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 ਆਮ ਆਦਮੀ ਨੇ ਆਪਣੀ ਪਾਵਰ ਦਿਖਾਤੀ ਹੈ ਕਿ ਜਿਹੜੇ ਸਿਰ 'ਤੇ ਚੜ੍ਹੇ ਹੋਏ ਸੀਗੇ ਕਾਂਗਰਸੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਇਸ ਵਾਰਡ ਤੋਂ ਹਾਰ ਨਹੀਂ ਸਕਦੇ ਜਾਂ ਕੁਝ ਕਰ ਨਹੀਂ ਸਕਦੇ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਪਤਾ ਲੱਗ ਗਈ ਆ ਕੀ ਆ। ਜਿਹੜਾ ਉਹਨਾਂ ਨੇ ਆਪਣੇ ਕਾਰਿਆਕਰਤਾ ਨਾਲ ਜਿਹਨਾਂ ਨੂੰ ਧੋਖੇ ਦਿੱਤੇ, ਸਭ ਕੁਝ ਕੀਤੇ, ਉਹ ਸਾਰੇ ਉਹਨਾਂ ਦੇ ਅੱਗੇ ਆ ਗਏ ਆ ਅਤੇ ਹੁਣ ਇਹਨਾਂ ਨੇ ਦਿਖਣਾ ਵੀ ਹੈ ਨਹੀਂ ਕਿੱਥੇ ਨੇ ਇਹ ਗੱਲ।
ਕਹਿਣਾ ਚਾਹੋਗੇ ਜਿਹੜਾ ਦਲਜੀਤ ਸਿੰਘ ਭੋਲਾ ਗਰੇਵਾਲ ਨੇ ਸੰਜੇ ਤਲਵਾੜ ਨੂੰ ਕਲੀਨ ਸਵਿਪ ਕੀਤਾ?
ਦੇਖੋ ਜੀ, ਇਹ ਆਮ ਆਦਮੀ ਪਾਰਟੀ ਦੀ ਲਹਿਰ ਹੈ। ਆਮ ਆਦਮੀ ਪਾਰਟੀ ਦੇ ਜਿੱਤਣ ਦਾ ਕਾਰਨ ਜਿਹੜਾ ਉਹ ਕਾਂਗਰਸ ਦੀ ਅੰਤਰਕਲੇਹ ਹੈ, ਉਹਨਾਂ ਦਾ ਨਾ ਕੰਮ ਕਰਨਾ, ਉਹਨਾਂ ਦੀ bad policies. Aam Aadmi policy party ਦੀ ਜਿਹੜੀ ਪਾਲਿਸੀਜ਼ ਨੇ ਉਹ ਬਹੁਤ ਵਧੀਆ ਨੇ, ਜੋ ਮੈਡੀ ਜੋ ਮੈਡੀ ਮੈਡੀਸਨਸ ਵਗੈਰਾ ਜੋ ਸਾਰੀਆਂ ਫ੍ਰੀ ਹੈ, ਠੀਕ ਹੈ ਨਾ। ਉਹਨਾਂ ਦੀ ਜਿਹੜੀ ਟਰਾਂਸਪੇਰੈਂਸੀ ਹੈ ਪਾਲਿਸੀ ਦੇ ਵਿੱਚ, ਇਹ ਕਾਰਨ ਬਣੀ ਹੈ, ਠੀਕ ਹੈ। ਅਕਾਲੀ ਦਲ ਅਤੇ ਕਾਂਗਰਸ, ਠੀਕ ਹੈ, ਇਹਨਾਂ ਦੇ ਜਿਹੜੀ ਮਤਲਬ ਸਰਕਾਰਾਂ ਨੇ, ਠੀਕ ਹੈ ਨਾ, ਉਹਨਾਂ ਨੇ ਕੁਛ ਵੀ ਕੰਮ ਨਹੀਂ ਕੀਤਾ, ਕੁਛ ਵੀ ਕੰਮ ਨਹੀਂ ਕੀਤਾ ਔਰ ਇਹਨਾਂ ਦੀ ਕਰਪਸ਼ਨਸ ਜਿਹੜੀਆਂ ਬਹੁਤ ਜ਼ਿਆਦਾ ਸੀਗੀਆਂ, ਠੀਕ ਹੈ ਨਾ। ਸਾਢੇ ਚਾਰ ਸਾਲ ਕੈਪਟਨ ਸਾਹਿਬ ਨੇ ਕੁਛ ਨਹੀਂ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਚੰਨੀ ਸਾਹਿਬ ਨੂੰ ਲਿਆਂਦਾ, ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਵੈਸੇ ਵੀ ਉਹਨਾਂ ਕੋਲ ਟਾਈਮ ਬਹੁਤ ਘੱਟ ਸੀ, ਉਹਨਾਂ ਨੇ ਕਰਨਾ ਵੀ ਕੀ ਸੀਗਾ। ਪਰ ਜੋ ਪਾਲਿਸੀਜ਼ ਜੋ ਕੇਜਰੀਵਾਲ ਜੀ ਨੇ ਦਿੱਲੀ 'ਚ ਕਰਕੇ ਦਿਖਾਇਆ, ਜੋ ਦਿੱਲੀ ਦੇ ਵਿੱਚ ਉਹਨਾਂ ਨੇ ਮਤਲਬ ਕਰਕੇ ਦਿਖਾਇਆ, ਪ੍ਰੋਪਰ ਇੰਪਲੀਮੈਂਟ ਕੀਤਾ, ਸਭ ਤੋਂ ਮੇਨ ਕਾਰਨ ਇਹ ਬਣਿਆ ਆਮ ਆਦਮੀ ਪਾਰਟੀ ਦਾ। ਔਰ ਭੋਲਾ ਜੀ ਜਿਹੜੇ ਆ ਬਹੁਤ ਹੀ ਇਮਾਨਦਾਰ ਨੇ, ਇਸ ਕਰਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਮਿਲੀ। ਸੋ that's why ਇਹ ਸਾਰਾ ਕੁਝ ਜੋ ਵੀ ਹੈ ਜਿੱਤ ਦਾ ਕਾਰਨ ਬਣਿਆ।
ਕਿਉਂਕਿ ਦੇਖਿਆ ਜਾਂਦਾ ਸੀ ਕਿ ਵੱਡੇ ਵੱਡੇ ਦਿੱਗਜ ਅੱਜ ਡਿੱਗ ਗਏ ਆ, ਛੋਟੇ ਛੋਟੇ ਨੁਮਾਇੰਦਿਆਂ ਨੂੰ ਦਿੱਤੀ ਗਈ ਸੀ, ਛੋਟੇ ਛੋਟੇ ਵਰਕਰਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਸੀਗੀਆਂ। ਸਾਰੇ ਦਿੱਗਜ ਕਹਿੰਦੇ ਸੀ ਇਹ ਤਾਂ ਸਾਡੇ ਕੀੜੀ ਮੁਕਾਬਲੇ ਇਹਨਾਂ ਨੇ ਖੜੇ ਕਰਤੇ, ਅਸੀਂ ਤਾਂ ਆਰਾਮ ਨਾਲ ਜਿੱਤੇ ਪਏ, ਪਰ ਵੱਡੇ ਵੱਡੇ ਮੰਤਰੀ ਤੱਕ ਅੱਜ ਹਾਰ ਗਏ।
ਦੇਖੋ ਜੀ, ਇਹ ਚੀਜ਼ ਜਿਹੜੀ ਗੱਲ ਮੈਂ ਕਹਿਣ ਲੱਗਾ ਨਾ, ਅੱਜ ਦੀ ਡੇਟ ਦੇ ਵਿੱਚ ਨਾ ਪਬਲਿਕ ਬਹੁਤ ਸਿਆਣੀ ਹੈ, ਪਬਲਿਕ ਨੂੰ ਸਭ ਪਤਾ ਚੱਲਦਾ, ਸਭ ਦਿਖਦਾ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਜੋ ਕਾਂਗਰਸ ਨੇ ਆਪਣੇ ਹਾਈ ਕਮਾਂਡ ਤੋਂ ਲੈ ਕੇ ਪੰਜਾਬ ਪਾਰਟੀ ਦੇ ਲੈਵਲ ਤੱਕ ਕੀਤਾ ਨਾ, ਉਹ ਸਭ ਪਤਾ ਲੋਕਾਂ ਨੂੰ। ਇਸ ਕਰਕੇ ਉਹਨਾਂ ਨੇ ਆਪਣੀ ਸੂਝ-ਬੂਝ ਨਾਲ ਬਹੁਤ ਵਧੀਆ ਕੰਮ ਕੀਤਾ।
ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਕੁਝ ਦੇਰ ਦੇ ਵਿੱਚ ਹੀ ਦਲਜੀਤ ਸਿੰਘ ਭੋਲਾ ਗਰੇਵਾਲ ਬਾਹਰ ਆ ਸਕਦੇ ਨੇ। ਜਿਹੜੇ ਸਮਰਥਕਾਂ ਦੇ ਵੱਲੋਂ ਜਿਹੜੇ ਸਮਰਥਕਾਂ ਦੇ ਨਾਲ ਗੱਲਬਾਤ ਕੀਤੀ ਤੇ ਪਰ ਕਿਤੇ ਨਾ ਕਿਤੇ ਆਲਾ ਪੁਲਿਸ ਅਧਿਕਾਰੀ ਹੁਣ ਜਾਂਦੇ ਹੋਏ ਨਜ਼ਰ ਆ ਰਹੇ ਨੇ, ਪਰ ਕੁਝ ਦੇਰ ਦੇ ਵਿੱਚ ਦਲਜੀਤ ਸਿੰਘ ਭੋਲਾ ਗਰੇਵਾਲ ਅੰਦਰੋਂ ਬਾਹਰ ਆ ਰਹੇ ਨੇ, ਕਿਉਂਕਿ ਚੋਣ ਪ੍ਰਕਿਰਿਆ ਜਿਹੜੀ ਆ ਮੁਕੰਮਲ ਹੋ ਗਈ ਸੀ, ਜਿਹੜੇ ਕਾਊਂਟਿੰਗ ਸੀ ਉਹ ਮੁਕੰਮਲ ਹੋ ਗਈ ਸੀ, ਪਰ ਕੁਝ ਕਾਗਜ਼ੀ ਕਾਰਵਾਈ ਹੁੰਦੀ ਹੈ ਜਿਹੜੀ ਉਹ ਮੁਕੰਮਲ ਹੋਣੀ ਬਾਕੀ ਹੈ। ਤੇ ਹੁਣ ਥੋੜ੍ਹੀ ਦੇਰ ਦੇ ਵਿੱਚ ਦਲਜੀਤ ਸਿੰਘ ਭੋਲਾ ਗਰੇਵਾਲ ਬਾਹਰ ਆ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ smz news ਦੇ ਉੱਤੇ। ਕੱਟ ਲਾ ਦੇ, ਕੱਟ ਲਾ ਦੇ।
ਔਰ ਧੰਨਵਾਦ ਕਰਦਾ ਵਾਂ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ, ਪਰਮਾਤਮਾ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਰੱਖਣ ਤੋ ਜੋ ਵਿਧਾਨ ਸਭਾ ਹਲਕਾ ਪੂਰਬੀ ਦੇ ਲੋਕਾਂ ਨੇ ਮੇਰੇ ਤੋਂ ਉਮੀਦਾਂ ਰੱਖੀਆਂ, ਮੈਂ ਉਹ ਪੂਰੀਆਂ ਕਰ ਸਕਾਂ। ਔਰ ਵਿਰੋਧੀਆਂ ਨੂੰ ਵੀ ਦੱਸਣਾ ਚਾਹੁੰਦਾ, ਜਿਹੜਾ ਬੌਸ ਆ, ਬੌਸ ਜਨਤਾ ਹੁੰਦੀ ਆ, ਬੌਸ ਲੋਕ ਹੁੰਦੇ ਨੇ, ਕੋਈ ਬੌਸ ਨਹੀਂ ਹੁੰਦਾ। ਬੌਸ ਲੋਕ ਨੇ ਔਰ ਲੋਕ ਹੀ ਸਭ ਕੁਝ ਬਣਾਉਂਦੇ ਨੇ। ਔਰ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਜ਼ਮੀਨ ਤੇ ਰਹਿ ਕੇ ਲੋਕਾਂ ਦਾ ਸਤਿਕਾਰ ਕਰੋ, ਬੌਸ ਨਾ ਬਣੋ। ਮੈਂ ਪ੍ਰਮਾਤਮਾ ਅੱਗੇ ਇਹੀ ਬੇਨਤੀ ਕਰਦਾ ਬਈ ਪ੍ਰਮਾਤਮਾ ਸੱਚੇ ਪਾਤਸ਼ਾਹ ਮੈਨੂੰ ਬਲ ਬਖਸ਼ੇ ਔਰ ਮੈਂ ਲੋਕਾਂ ਦੀ ਉਮੀਦਾਂ ਪੂਰਾ।
ਅੱਜ ਅੱਜ ਲੋਕਾਂ ਨੇ ਔਰ ਦੋਨੇ ਪਾਰਟੀਆਂ ਦਾ ਸਫਾਇਆ ਕੀਤਾ, ਕਿਉਂਕਿ ਲੋਕਾਂ ਨੂੰ ਦੋਨਾਂ ਪਾਰਟੀਆਂ ਨੇ, ਅਕਾਲੀ ਦਲ ਤੇ ਕਾਂਗਰਸ ਤੇ ਭਾਜਪਾ ਨੇ ਲੁੱਟ ਕੇ ਖਾ ਲਿਆ। ਅੱਜ ਉਹ ਲੁੱਟ ਤੋਂ ਬਚਾਉਣ ਲਈ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਵਾ, ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ ਔਰ ਸਫਾਈ ਕੀਤੀ ਆ ਔਰ ਬੇਈਮਾਨਾਂ ਦੀ ਅੱਜ ਇੱਕ ਇਮਾਨਦਾਰ ਸਰਕਾਰ ਆ ਰਹੀ ਆ ਤੇ ਉਹਦੇ ਵਾਸਤੇ ਤੁਹਾਡੇ ਨਾਲ ਵਾਅਦਾ ਕਰਦੇ ਆ, ਇੱਕ ਇਮਾਨਦਾਰੀ ਨਾਲ ਕਰਪਸ਼ਨ ਰਹਿਤ ਔਰ ਨਸ਼ਾ ਖਤਮ ਕਰਕੇ ਪੰਜਾਬ ਵਾਸੀਆਂ ਨੂੰ ਇਨਸਾਫ ਦੇਵਾਂਗੇ ਔਰ ਲੋਕਾਂ ਦੀ ਸੇਵਾ ਕਰਾਂਗੇ। ਉਹ ਲੋਕਾਂ ਨੇ ਜਵਾਬ ਦੇਤਾ ਉਸ ਚੀਜ਼ ਦਾ ਵੀ ਚਾਰ ਹਜ਼ਾਰ ਕਰੋੜ ਦੀਆਂ ਕੋਈ ਗੱਲਾਂ ਕਰਦਾ ਸੀ, ਕੋਈ ਇਮਾਨਦਾਰੀ ਦੀਆਂ ਗੱਲਾਂ ਕਰਦਾ ਸੀਗਾ। ਮੈਂ ਦੱਸਣਾ ਚਾਹੁੰਦਾ ਵੀ ਲੋਕ ਆਪ ਸਭ ਕੁਝ ਜਾਣਦੇ ਆ, ਪਬਲਿਕ ਸਭ ਕੁਝ ਜਾਣਦੀ ਆ, ਸੱਚ ਕੀ ਆ, ਝੂਠ ਕੀ ਆ, ਉਹਦੀ ਨਵੇੜਾ ਉਹਦਾ ਨਿਪਟਾਰਾ ਲੋਕਾਂ ਨੇ ਕਰਤਾ। ਵਿਧਾਨ ਸਭਾ ਹਲਕਾ ਪੂਰਬੀ ਦੀਆਂ ਨੇ, ਉਹਨਾਂ ਨੇ ਦੱਸਦਾ ਵੀ ਬੋਸ ਜਨਤਾ ਵਾ, ਬੋਸ ਕੋਈ ਇੱਕ ਨਹੀਂ ਬਣ ਸਕਦਾ। ਧੰਨਵਾਦ ਜੀ।
ਤੁਸੀਂ ਵੀ ਦੇਖ ਲਿਆ, ਦਲਜੀਤ ਸਿੰਘ ਭੋਲਾ ਨੇ ਗਰੇਵਾਲ ਨੇ ਜਿਹੜੇ ਬਾਹਰ ਆਂਦੇ ਹੀ ਸਾਡੇ ਨਾਲ ਜਿਹੜੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਬੌਸ ਸਿਰਫ ਜਨਤਾ ਹੁੰਦੀ ਹੈ, ਨਾ ਕਿ ਵਿਧਾਇਕ ਹੁੰਦੇ ਨੇ, ਨਾ ਕਿ ਜਿਹੜੇ ਉਹ ਆਪਣੇ ਆਪ ਨੂੰ ਹਲਕੇ ਦਾ ਬੌਸ ਜਾਂ ਜ਼ਿਲ੍ਹੇ ਦਾ ਬੌਸ ਦੱਸ ਬੈਠਦੇ ਨੇ। ਉਹ ਸਿਰਫ ਇੱਕ ਜਨਤਾ ਹੁੰਦੀ ਹੈ, ਜਨਤਾ ਹੀ ਬੌਸ ਹੁੰਦੀ ਹੈ ਕਿ ਕਿਹਨੂੰ ਬੌਸ ਚੁਣਿਆ ਜਾਵੇ। ਦਲਜੀਤ ਸਿੰਘ ਭੋਲਾ ਗਰੇਵਾਲ ਨੇ ਕਿਹਾ ਕਿ ਉਹਨਾਂ ਨੇ ਨੁਮਾਇੰਦਿਆਂ ਚੁਣਦੇ ਹੋਏ ਮੈਨੂੰ ਭੇਜਿਆ ਵਾ ਵਿਧਾਨ ਸਭਾ ਦੇ ਵਿੱਚ ਤੇ ਮੈਂ ਲੋਕਾਂ ਵੱਲੋਂ ਜਿਹੜਾ ਕਿ ਮੈਨੂੰ ਨੁਮਾਇੰਦਾ ਚੁਣਿਆ ਗਿਆ ਉਹਨਾਂ ਦਾ, ਤੇ ਮੈਂ ਉਹਨਾਂ ਦੇ ਜਿਹੜੇ ਕੰਮ ਆ ਉਹ ਪੂਰੇ ਕਰਾਉਂਗਾ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.